ਜੋ ਮਜੀਠੇ ਦੇ ਵਿੱਚ ਹੋਇਆ, ਉਹ ਬਹੁਤ ਹੀ ਮਾੜੀ ਘਟਨਾ।
ਜੀ ਜੀ
ਜਿਨ੍ਹਾਂ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਉੱਪਰ ਕੀ ਬੀਤ ਰਹੀ ਹੈ।
ਜੀ।
ਸੋ ਉਹਨਾਂ ਦੇ ਨਾਲ ਹਮਦਰਦੀ ਕਰਨ ਤੇ ਉਹਨਾਂ ਦਾ ਹਾਲ ਜਾਣਨ ਲਈ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਉੱਥੇ ਆਣ ਕੇ ਪਰਿਵਾਰ ਦਾ ਜੀਅ ਤਾਂ ਨਹੀਂ ਵਾਪਸ ਲਿਆ ਸਕਦੇ, ਪਰ ਇੱਕ ਆਸ਼ਵਾਸਨ ਹੁੰਦਾ ਹੈ ਪਰਿਵਾਰ ਦੀ ਮਦਦ ਦੇ ਨਾਲ ਥੋੜ੍ਹਾ ਹੌਸਲਾ ਹੋ ਜਾਂਦਾ।
ਜੀ ਜੀ
ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ ਨੇ ਕਿ ਬਾਜਵਾ ਸਾਹਿਬ, ਤੁਹਾਡੀ ਸਰਕਾਰ ਦੇ ਵੇਲੇ ਧਰਨੇ ਇਸ ਕਰਕੇ ਲਗਾਏ ਜਾਂਦੇ ਸੀ ਕਿਉਂਕਿ ਤੁਹਾਡਾ ਮੁੱਖ ਮੰਤਰੀ ਉਸ ਵੇਲੇ ਮਹਿਲਾਂ ਦੇ ਵਿੱਚੋਂ ਨਹੀਂ ਸੀ ਨਿਕਲਦਾ।
ਜੀ
ਕਾਂਗਰਸ ਦਾ ਮੁੱਖ ਮੰਤਰੀ ਤਾਂ ਸੀਐਮ ਹਾਊਸ 'ਚ ਵੀ ਨਹੀਂ ਰਹਿੰਦਾ। ਤੁਹਾਡੇ ਮੁੱਖ ਮੰਤਰੀ ਤੱਕ ਆਵਾਜ਼ ਪਹੁੰਚਾਉਣ ਲਈ ਧਰਨੇ ਲਾਉਣੇ ਪੈਂਦੇ ਸੀ। ਮਾਨ ਸਾਹਿਬ ਦੇਖੋ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਨੇ ਕਿ ਆਮ ਲੋਕਾਂ ਦੀ ਜਿਹੜੇ ਕੰਮ ਚੰਗੇ ਕੀਤੇ ਜਾਣ। ਦੇਖੋ, ਜਿਹੜੇ ਮੁੱਖ ਦੋਸ਼ੀ ਸੀ ਇਸ ਸ਼ਰਾਬ ਦੇ ਕੇਸ ਦੇ ਵਿੱਚ, ਉਹਨਾਂ ਨੂੰ ਫੜ ਲਿਆ ਗਿਆ ਹੈ।
ਜੀ ਜੀ।
ਕੇਸ ਦੀ ਜਾਂਚ ਚੱਲ ਰਹੀ ਹੈ, ਜਿਹੜੇ ਉਹਦੇ ਵਿੱਚ ਦੋਸ਼ੀ ਨੇ ਉਹ ਫੜ ਲਏ ਗਏ ਨੇ ਤੇ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਲਿਆ ਜਾਵੇ।
ਮਜੀਠੇ ਹਲਕੇ ਦੇ ਵਿੱਚ ਮਰੜੀ ਪਿੰਡ ਦੇ ਵਿੱਚ ਜਿਹੜੇ ਤੇ ਨਾਲ ਲੱਗਦੇ ਹੋਰ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਜਿਹੜੀਆਂ ਨੇ ਅਤੇ ਇਸ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਦਾਖਲ ਨੇ। ਇਸ ਤੋਂ ਇਲਾਵਾ ਜੇ ਦੱਸ ਦਈਏ ਕਿ ਉੱਥੇ ਇਸ ਵੇਲੇ ਹਰ ਸਿਆਸਤਦਾਨ ਪਾਰਟੀ ਦਾ ਆਗੂ ਜਿਹੜਾ, ਹਰ ਸਿਆਸੀ ਪਾਰਟੀ ਦਾ ਆਗੂ ਪਹੁੰਚ ਰਿਹਾ ਹੈ ਅਤੇ ਇਸ ਤੇ ਜਿਹੜੀ ਹੈ ਸਿਆਸੀ ਜੰਗ ਵੀ ਸ਼ੁਰੂ ਹੋਈ ਹੈ ਤੇ ਕਿਤੇ ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਤਰਨਤਾਰਨ ਦੇ ਯੂਥ ਪ੍ਰਧਾਨ ਅੰਗਦ ਸੋਹਲ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੋਹਲ ਸਾਹਿਬ, ਸਾਡੇ ਚੈਨਲ ਤੇ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੇ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਹੈ ਜੀ।
ਜੀ। ਆਪੋਜੀਸ਼ਨ ਦੀਆਂ ਪੋਸਟਾਂ ਵੀ ਹੁਣ ਇਹ ਕਹਿੰਦੀਆਂ, ਆਪਾਂ ਸ਼ੁਰੂਆਤ ਇੱਥੋਂ ਕਰ ਲਈਏ, ਕਹਿੰਦੇ ਕਿ ਹੁਣ ਧਰਨਾ ਲਗਾਉਣ ਆਮ ਆਦਮੀ ਪਾਰਟੀ ਵਾਲੇ, ਇਹ ਸਾਡੇ ਕਾਰਜਕਾਲ ਦੌਰਾਨ ਕੈਪਟਨ ਸਾਹਿਬ ਦੀ ਸਰਕਾਰ ਦੌਰਾਨ ਆਮ ਆਦਮੀ ਨੇ ਧਰਨਾ ਲਗਾਇਆ ਸੀ ਕਿ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ। ਕੀ ਪੱਖ ਰੱਖਦੇ ਹੋਏ, ਪਾਰਟੀ ਵੱਲੋਂ ਬੋਲਦੇ ਹੋਏ ਕਹਿਣਾ ਚਾਹੋਗੇ?
ਦੇਖੋ, ਪਹਿਲੀ ਤੇ ਗੱਲ ਇਹ ਹੈ ਕਿ ਜੋ ਮਜੀਠੇ ਦੇ ਵਿੱਚ ਹੋਇਆ ਉਹ ਬਹੁਤ ਹੀ ਮਾੜੀ ਘਟਨਾ ਹੈ।
ਜੀ ਜੀ ਜੀ।
ਜਿਨ੍ਹਾਂ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਉੱਪਰ ਕੀ ਬੀਤ ਰਹੀ ਹੈ।
ਜੀ।
ਸੋ ਉਹਨਾਂ ਦੇ ਨਾਲ ਹਮਦਰਦੀ ਕਰਨ ਤੇ ਉਹਨਾਂ ਦਾ ਹਾਲ ਜਾਣਨ ਲਈ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਉੱਥੇ ਆਣ ਕੇ ਪਰਿਵਾਰ ਨੂੰ ਸਰਕਾਰੀ ਨੌਕਰੀਆਂ ਦਾ ਐਲਾਨ ਤੇ ਉਸ ਤੋਂ ਬਾਅਦ ਉਹਨਾਂ ਨੇ ਦਸ ਦਸ ਲੱਖ ਰੁਪਏ, ਉਹਨਾਂ ਦੀ ਮਾਲੀ ਹਾਲਤ ਜਿਹੜੀ ਆ ਕਈਆਂ ਦੀ ਠੀਕ ਵੀ ਨਹੀਂ ਆ, ਸੋ ਵਿੱਤੀ ਸਹਾਇਤਾ ਦਾ ਵੀ ਵਾਅਦਾ ਕੀਤਾ।
ਜੀ ਜੀ ਜੀ।
ਉਹ ਹੁੰਦਾ ਸਰਕਾਰ ਦੇ ਵੱਲੋਂ ਜੋ ਅਸੀਂ ਵੇਖੋ ਪਰਿਵਾਰ ਦਾ ਜੀਅ ਤਾਂ ਨਹੀਂ ਵਾਪਸ ਲਿਆ ਸਕਦੇ, ਪਰ ਇੱਕ ਆਸ਼ਵਾਸਨ ਹੁੰਦਾ ਹੈ ਪਰਿਵਾਰ ਦੀ ਮਦਦ ਦੇ ਨਾਲ ਥੋੜ੍ਹਾ ਹੌਸਲਾ ਹੋ ਜਾਂਦਾ ਹੈ।
ਜੀ ਜੀ।
ਰਹੀ ਗੱਲ ਧਰਨਿਆਂ ਦੀ ਜਾਂ ਵਿਰੋਧੀਆਂ ਦੀ, ਤਾਂ ਮੈਂ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ ਨੇ। ਕਿ ਬਾਜਵਾ ਸਾਹਿਬ, ਤੁਹਾਡੀ ਸਰਕਾਰ ਦੇ ਵੇਲੇ ਧਰਨੇ ਇਸ ਕਰਕੇ ਲਗਾਏ ਜਾਂਦੇ ਸੀ ਕਿਉਂਕਿ ਤੁਹਾਡਾ ਮੁੱਖ ਮੰਤਰੀ ਉਸ ਵੇਲੇ ਮਹਿਲਾਂ ਦੇ ਵਿੱਚੋਂ ਨਹੀਂ ਸੀ ਨਿਕਲਦਾ। ਕਾਂਗਰਸ ਦੀ ਸਰਕਾਰ ਜਿਹੜੀ ਸੀ ਉਹ ਮਹਿਲਾਂ ਦੇ ਵਿੱਚੋਂ ਚੱਲਦੀ ਸੀ। ਕਾਂਗਰਸ ਦਾ ਮੁੱਖ ਮੰਤਰੀ ਤਾਂ ਸੀਐਮ ਹਾਊਸ 'ਚ ਵੀ ਨਹੀਂ ਰਹਿੰਦਾ। ਤੁਹਾਡੇ ਮੁੱਖ ਮੰਤਰੀ ਤੱਕ ਆਵਾਜ਼ ਪਹੁੰਚਾਉਣ ਲਈ ਧਰਨੇ ਲਾਉਣੇ ਪੈਂਦੇ ਸੀ। ਸਾਡੇ ਤਰਨਤਾਰਨ ਡੇਢ ਸੌ ਮੌਤਾਂ ਹੋਈਆਂ ਸੀ, ਅਸੀਂ ਖੁਦ ਉਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਰਹੇ ਹਾਂ। ਇਹ ਦੱਸਣ ਤਾਂ ਸਹੀ ਕਿ ਉੱਥੇ ਨਿਊ ਚੰਡੀਗੜ੍ਹ ਜਿਹੜਾ ਮਹਿਲ ਬਣਾਇਆ ਸੀ ਕੈਪਟਨ ਅਮਰਿੰਦਰ ਸਿੰਘ ਨੇ, ਕੀ ਬਾਜਵਾ ਸਾਹਿਬ ਕਿੰਨੀ ਕੁ ਵਾਰ ਉੱਥੇ ਗਏ ਨੇ? ਇਹਨਾਂ ਦੀ ਤਾਂ ਆਪਦੀ ਨਹੀਂ ਸੀ ਸੁਣੀ ਜਾਂਦੀ, ਆਮ ਲੋਕਾਂ ਦੀ ਕਿੱਥੋਂ ਸੁਣੀ ਜਾਣੀ ਸੀ? ਪਰ ਇਹ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਮਾਨ ਸਾਹਿਬ ਦੇਖੋ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਨੇ ਕਿ ਆਮ ਲੋਕਾਂ ਦੀ ਜਿਹੜੇ ਕੰਮ ਚੰਗੇ ਕੀਤੇ ਜਾਣ। ਜੋ ਇਹਨਾਂ ਪਝੱਤਰਾਂ ਸਾਲਾਂ ਦੇ ਵਿੱਚ ਮਾੜੇ ਕੰਮ ਕੀਤੇ, ਉਹਨਾਂ ਨੂੰ ਠੀਕ ਕਰਨ ਲਈ ਤਾਂ ਆਮ ਲੋਕ ਅੱਗੇ ਆਏ ਨੇ ਨਾ ਜੀ। ਸੋ ਇਹ ਤਾਂ ਸਿਰਫ ਤੇ ਸਿਰਫ ਨਜਾਇਜ਼ ਇੱਕ ਮੁੱਦੇ ਲੱਭਦੇ ਨੇ। ਸੋ ਆਮ ਲੋਕਾਂ ਦੇ ਜੋ ਮਜੀਠੇ ਦੇ ਵਿੱਚ ਹੋਇਆ ਮਜੀਠੇ ਦੇ ਵਿੱਚ ਹੋਇਆ ਉਹਦੇ ਉੱਪਰ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦੇਖੋ, ਰਾਜਨੀਤੀ ਕਿਸੇ ਦੀ ਮੌਤ ਤੇ ਨਹੀਂ ਕਰਨੀ ਚਾਹੀਦੀ।
ਜੀ, ਕੀ ਕਹਿਣਾ ਚਾਹੋਗੇ, ਹੁਣ ਹਰਪਾਲ ਚੀਮਾ ਜੀ ਜਿਹੜੇ ਮਿਨਿਸਟਰ ਨੇ, ਉਹਨਾਂ ਦੇ ਅਸਤੀਫੇ ਦੀ ਵੀ ਮੰਗ ਚੱਲ ਰਹੀ ਹੈ?
ਦੇਖੋ, ਜਿਹੜੇ ਮੁੱਖ ਦੋਸ਼ੀ ਸੀ ਇਸ ਸ਼ਰਾਬ ਦੇ ਕੇਸ ਦੇ ਵਿੱਚ, ਉਹਨਾਂ ਨੂੰ ਫੜ ਲਿਆ ਗਿਆ।
ਜੀ ਜੀ।
ਇਹ ਤਾਂ ਹੈ ਨਹੀਂ ਆ ਕਿ ਹਰਪਾਲ ਚੀਮਾ ਜੀ ਨੇ ਖੁਦ ਆਣ ਕੇ ਕੋਈ ਨਜਾਇਜ਼ ਸ਼ਰਾਬ ਬਣਾਈ ਹੈ ਜਾਂ ਕੁਛ। ਦੇਖੋ, ਸਰਕਾਰ ਤਾਂ ਪਾਲਿਸੀ ਬਣਾਉਂਦੀ ਹੈ, ਸਰਕਾਰ ਦਾ ਕੰਮ ਪਾਲਿਸੀ ਬਣਾਉਣਾ ਹੈ।
ਜੀ ਜੀ। ਜੀ
ਥੱਲੇ ਜੇ ਕਿਤੇ ਗਲਤ ਤਰੀਕੇ ਨਾਲ ਕੋਈ ਨਜਾਇਜ਼ ਸ਼ਰਾਬ ਨਿਕਲ ਰਹੀ ਸੀ, ਉਹ ਤਾਂ ਦੇਖੋ ਪੁਲਿਸ ਦਾ ਕੰਮ ਸੀ ਫੜਨਾ, ਉਹਨਾਂ ਕਿਉਂ ਨਹੀਂ ਫੜਿਆ ਜਾਂ ਕੀ ਸੀ।
ਜੀ।
ਸੋ ਉਹਦੇ ਉੱਪਰ ਜਿਹੜੀ ਹੈ ਕੇਸ ਦੀ ਜਾਂਚ ਚੱਲ ਰਹੀ ਹੈ, ਜਿਹੜੇ ਉਹਦੇ ਵਿੱਚ ਦੋਸ਼ੀ ਨੇ ਉਹ ਫੜ ਲਏ ਗਏ ਨੇ ਤੇ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਲਿਆ ਜਾਵੇ।
ਪ੍ਰਧਾਨ ਜੀ, ਜ਼ਰੂਰ ਪੁੱਛਣਾ ਚਾਹਾਂਗੇ, ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਬੁਲਡੋਜ਼ਰ ਵੀ ਚੱਲ ਰਿਹਾ ਹੈ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਾਰਾ ਧਿਆਨ ਜਿਹੜਾ ਉਹ ਸਿੰਥੈਟਿਕ ਜਿਹੜਾ ਚਿੱਟਾ ਨਸ਼ਾ ਉਧਰ ਜਾਣ ਕਰਕੇ ਵੀ ਇਹ ਜਿਹੜੀ ਇੱਥੇ ਕੁਤਾਹੀ ਹੋ ਗਈ?
ਦੇਖੋ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਕਿ ਇਸ ਵੇਲੇ ਚਿੱਟੇ ਦੇ ਖਿਲਾਫ ਤਾਂ ਸਿੰਥੈਟਿਕ ਨਸ਼ਿਆਂ ਦੇ ਖਿਲਾਫ ਵੱਡੇ ਲੈਵਲ 'ਤੇ ਜੰਗ ਚੱਲ ਰਹੀ ਹੈ ਤੇ ਆਪਣੇ ਆਪ ਦੇ ਵਿੱਚ ਇਹ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਪਹਿਲੀ ਤਰ੍ਹਾਂ ਦੀ ਜੰਗ ਹੈ, ਕਿਉਂਕਿ ਖੁਦ ਜਿਹੜੇ ਆਮ ਲੋਕ ਸੀ ਉਹ ਬਹੁਤ ਦੁਖੀ ਸੀ ਇਸ ਨਸ਼ੇ ਤੋਂ, ਕਿਉਂਕਿ ਸਾਡੀ ਤਾਂ ਇੱਕ ਪੀੜ੍ਹੀ ਜਿਹੜੀ ਸੀ ਉਹ ਇਸ ਨਸ਼ੇ ਨੇ ਖਾ ਲਈ।
ਜੀ ਜੀ। ਜੀ। ਜੀ ਜੀ।
ਤੇ ਪਰ ਕੁਤਾਹੀ ਵਾਲੀ ਕੋਈ ਗੱਲ ਨਹੀਂ। ਦੇਖੋ, ਜਿਹੜਾ ਲਾਅ ਐਂਡ ਆਰਡਰ ਹੈ ਉਹ ਸਾਡੀ ਸਰਕਾਰ ਬਹੁਤ ਧਿਆਨ ਨਾਲ ਕਰ ਰਹੀ ਹੈ, ਸਾਡਾ ਪੁਲਿਸ ਪ੍ਰਸ਼ਾਸਨ ਵਧੀਆ ਕਰ ਰਿਹਾ ਹੈ।
ਜੀ
ਸੋ ਕਿਉਂਕਿ ਇਹ ਤਾਂ ਸਿਰਫ ਕੁਛ ਲੋਕ ਨੇ ਪਿੰਡਾਂ ਦੇ ਵਿੱਚ, ਉੱਦਾਂ ਥੋੜ੍ਹਾ ਜਿਹਾ ਕਲਚਰ ਵੀ ਹੈਗਾ ਇਹੋ ਜਿਹਾ ਕਿ ਜਿਹੜੀ ਦੇਸੀ ਸ਼ਰਾਬ ਹੈ ਉਹ ਕੱਢੀ ਜਾਂਦੀ ਹੈ, ਵੇਚੀ ਜਾਂਦੀ ਹੈ। ਸੋ ਉਹਦੇ ਵਿੱਚ ਜੇ ਕਿਤੇ ਕੁਤਾਹੀ ਹੋਈ ਹੈ ਤਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਸਖਤ ਸਜ਼ਾਵਾਂ ਮਿਲ ਜਾਣਗੀਆਂ।
ਜੀ। ਤਰਨਤਾਰਨ ਜ਼ਿਲ੍ਹੇ ਤੋਂ ਪ੍ਰਧਾਨ ਜੇ ਯੂਥ ਦੇ ਤੁਸੀਂ ਅਤੇ ਲੋਕਾਂ ਦੇ ਵਿੱਚ ਵੀ ਵਿਚਰ ਰਹੇ, ਹਾਲੇ ਤੱਕ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਜਿਹੜਾ ਨਹੀਂ ਬਣ ਸਕਿਆ, ਉਸ ਤੇ ਵੀ ਕੁਝ ਜ਼ਰੂਰ ਪੁੱਛਣਾ ਚਾਹਾਂਗਾ ਕਿ ਜਿਹੜੇ ਸ਼ਹਿਰ ਦੇ ਰੁਕੇ ਕੰਮ ਨੇ, ਉਹ ਫਿਰ ਹੋਣਗੇ ਕਿੱਦਾਂ?
ਨਹੀਂ, ਦੇਖੋ, ਸ਼ਹਿਰ ਦਾ ਕੰਮ ਕੋਈ ਨਹੀਂ ਰੁਕਿਆ, ਕਿਉਂਕਿ ਪ੍ਰਧਾਨਗੀ ਨੂੰ ਲੈ ਕੇ ਜ਼ਰੂਰ ਥੋੜ੍ਹੀ ਬਹੁਤੀ ਖਿੱਚੋਤਾਣ ਚੱਲ ਰਹੀ ਸੀ, ਮੈਂ ਉਸ ਦਾ ਕੋਈ ਲੁਕਾਉਂਦਾ ਨਹੀਂ ਤੁਹਾਡੇ ਕੋਲੋਂ, ਪਰ ਜਿਹੜੇ ਸਾਡੇ ਐਮਸੀ ਸਾਹਿਬਾਨ ਚੁਣੇ ਗਏ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਬੁਲਾ ਕੇ ਉਹਨਾਂ ਦਾ ਸਹੁੰ ਚੁੱਕ ਸਮਾਰੋਹ ਕਰਾ ਦਿੱਤਾ ਗਿਆ ਤਾਂ ਜੋ ਉਹ ਆਪਣੇ ਕੰਮ ਜਿਹੜੇ ਆ ਲੋਕਾਂ ਦੇ ਕਰਾ ਦਿੱਤੇ ਜਾਣ।
ਜੀ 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 ਜੀ
ਜਿੰਨਾ ਚਿਰ ਪ੍ਰਧਾਨ ਨਹੀਂ ਚੁਣਿਆ ਜਾਂਦਾ, ਓਨਾ ਚਿਰ ਏਡੀਸੀ ਸਾਹਿਬ ਜਿਹੜੇ ਨੇ ਉਹ ਪ੍ਰਬੰਧਕ ਹੁੰਦੇ ਨੇ, ਈਓ ਬਕਾਇਦਾ ਤੌਰ ਤੇ ਉੱਥੇ ਲੱਗਾ ਹੈ, ਕਾਉਂਸਲਰ ਜਿਹੜਾ ਉਹ ਜਾ ਕੇ ਆਪਦੇ ਕੰਮ ਕਰਾ ਰਿਹਾ, ਲੋਕਾਂ ਦੇ ਕੰਮ ਹੋ ਰਹੇ ਨੇ। ਬਾਕੀ ਆਮ ਆਦਮੀ ਪਾਰਟੀ ਦੇ ਇਸ ਵੇਲੇ ਐਮਸੀ ਜਿਹੜੇ ਨੇ ਉਹ ਪੂਰੇ ਨੇ, ਅੱਠ ਸਾਡੇ ਜਿੱਤੇ ਸੀ, ਪੰਜ ਅਸੀਂ ਹੋਰ ਜੁਆਇਨ ਕਰਾ ਚੁੱਕੇ ਹਾਂ ਤੇ ਚੌਦਵੇਂ ਐਮਐਲਏ ਸਾਹਿਬ ਨੇ।
ਜੀ
ਸਾਡਾ ਜਿਹੜਾ ਕੋਰਮ ਉਹ ਪੂਰਾ ਹੈ, ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬਾਨ ਪੂਰੇ ਨੇ ਤੇ ਅਸੀਂ ਉਹਨਾਂ ਦੇ ਵਿੱਚੋਂ ਸਾਡੀ ਪਾਰਟੀ ਦੇ ਜਿਹੜੇ ਐਮਸੀ ਨੇ ਉਹਨਾਂ ਦੇ ਵਿੱਚੋਂ ਇੱਕ ਪ੍ਰਧਾਨ, ਇੱਕ ਸੀਨੀਅਰ ਮੀਤ ਪ੍ਰਧਾਨ ਤੇ ਇੱਕ ਵਾਈਸ ਪ੍ਰਧਾਨ ਬਣਾ ਕੇ ਛੇਤੀ ਤਰਨਤਾਰਨ ਦੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਤੇ ਆਪਣਾ ਵਧੀਆ ਕੰਮ ਜਿਹੜਾ ਉਹ ਕਰਾਂਗੇ।
ਕਿਉਂਕਿ ਸਮਾਂ ਵੀ ਥੋੜਾ ਰਹਿ ਗਿਆ ਹੈ ਤੇ ਐਮਐਲਏ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਕਿ ਉਹਨਾਂ ਨੂੰ ਆਜ਼ਾਦ ਕੁਝ ਜਿਹੜੇ ਜਿੱਤੇ ਨੇ ਐਮਸੀ, ਉਹਨਾਂ ਦਾ ਵੀ ਸਮਰਥਨ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਦਾ ਵੀ ਸਮਰਥਨ ਹੈ, ਹੋਰ ਵੀ ਜਿਹੜੇ ਐਮਸੀ ਦੂਸਰੀਆਂ ਪਾਰਟੀਆਂ ਦੇ ਨੇ ਉਹਨਾਂ ਦਾ ਵੀ ਸਮਰਥਨ ਹੈ। ਕਿਵੇਂ ਵੇਖਦੇ ਹੋ ਫਿਰ ਪ੍ਰਧਾਨਗੀ ਦੇ ਵਿੱਚ ਇੰਨੀ ਦੇਰੀ ਕਿਉਂ?
ਨਹੀਂ, ਵਧੀਆ ਗੱਲ ਹੈ ਜੀ। ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਜੋ ਅਕਾਲੀ ਕਾਂਗਰਸੀ ਪਝੱਤਰਾਂ ਸਾਲਾਂ 'ਚ ਨਹੀਂ ਕਰ ਸਕੇ, ਅਸੀਂ ਤਿੰਨਾਂ ਸਾਲਾਂ 'ਚ ਕਰਤੇ।
ਜੀ ਜੀ
ਦੇਖੋ, ਇਹ ਸਾਡੀ ਸਰਕਾਰ ਦੀਆਂ ਪ੍ਰਾਪਤੀਆਂ ਨੇ ਕਿ ਬਾਕੀ ਜਿਹੜੇ ਆਜ਼ਾਦ ਜਿੱਤੇ ਨੇ ਤੇ ਦੂਸਰੀਆਂ ਪਾਰਟੀਆਂ ਦੇ ਉਹ ਵੀ ਸਾਨੂੰ ਸਮਰਥਨ ਕਰ ਰਹੇ ਨੇ।
ਜੀ
ਸੋ ਵਧੀਆ ਗੱਲ ਹੈ ਜੀ, ਸਾਰਿਆਂ ਨੂੰ ਜੀ ਆਇਆਂ ਨੂੰ, ਕਿਉਂਕਿ ਨਵੀਂ ਪਾਰਟੀ ਹੈ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਇਨਕਲਾਬ ਲੈ ਕੇ ਆਉਣ ਵਾਲੀ ਪਾਰਟੀ ਹੈ।
ਜੀ
ਸੋ ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਪਰ ਆਮ ਆਦਮੀ ਪਾਰਟੀ ਦੇ ਵਿੱਚੋਂ ਸਾਡੇ ਜਿਹੜੇ ਸਿੰਬਲ ਤੇ ਜਿਹੜੇ ਜਿੱਤੇ ਨੇ ਤੇ ਜਿਹੜੇ ਸਾਡੇ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਜਿਹੜੇ ਨੇ ਅਹੁਦਿਆਂ ਦੀ ਵੰਡ ਹੋ ਕੇ ਛੇਤੀ ਜਿਹੜਾ ਆ ਉਹ ਲੋਕਾਂ ਦੇ ਹਵਾਲੇ ਕਰ ਦਿੱਤੇ ਜਾਣਗੇ, ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਵਾਈਸ ਪ੍ਰਧਾਨ।
ਬੀਬੀਐਮ ਦੇ ਰਾਹੀਂ ਪੰਜਾਬ ਦੇ ਪਾਣੀਆਂ ਤੇ ਡਾਕਾ, ਉਸ ਉੱਪਰੋਂ ਮੁੱਖ ਮੰਤਰੀ ਸਾਹਿਬ ਦਾ ਸਟੈਂਡ ਅਤੇ ਨਾਲ ਬਾਕੀ ਪਾਰਟੀਆਂ ਦੇ ਵੀ ਵੱਡੇ ਆਗੂਆਂ ਦਾ ਸਟੈਂਡ ਅਤੇ ਸਾਰੇ ਪੰਜਾਬੀ ਇੱਕ ਫਰੰਟ ਤੇ ਇਕੱਠੇ ਹੋਏ, ਕੀ ਸੋਚਦੇ ਹੋ, ਕਿਵੇਂ ਵੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਨਾਲ ਜੇਕਰ ਕੋਈ ਧੱਕਾ ਕਰਦਾ ਪੰਜਾਬੀ, ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਬੈਠਾ, ਮੁੱਖ ਮੰਤਰੀ ਸਾਹਿਬ ਦੀ ਬੈਠਕ ਦੇ ਵਿੱਚ ਜ਼ਰੂਰ ਪਹੁੰਚਿਆ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੁੱਖ ਮੰਤਰੀ ਸਾਹਿਬ ਦੇ ਨਾਲ ਜਾਣਾ ਇਸ ਵੇਲੇ ਇਹਨਾਂ ਦੀ ਮਜਬੂਰੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦਾ ਉਹ ਪੁੱਤ ਹੈ ਜਿਹੜੇ ਪੈਸੇ ਕਮਾਉਣ ਲਈ ਰਾਜਨੀਤੀ 'ਚ ਨਹੀਂ ਆਏ।
ਜੀ ਜੀ
ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਸਾਹਿਬਾਨ, ਅਸੀਂ ਪੈਸਿਆਂ ਦੇ ਤੇ ਲਈ ਨਹੀਂ ਆਏ।
ਜੀ
ਸਾਡੇ ਐਮ ਐਲ ਏ ਅੱਜ ਕੋਈ ਬਲਾਕਾਂ ਦੇ ਵਿੱਚੋਂ ਢੇਲੀ ਚਵਾਨੀ ਦਾ ਇਕੱਠੀ ਕਰਦੇ ਨਹੀਂ ਫਿਰਦੇ, ਜੋ ਇਹ ਬਾਕੀ ਪਾਰਟੀਆਂ ਦੇ ਐਮ ਐਲ ਏ ਕਰਦੇ ਸੀ। ਕੋਈ ਨਗਰ ਕੌਂਸਲਾਂ ਦੇ ਵਿੱਚੋਂ ਤਾਂ ਨਹੀਂ ਪੈਸੇ ਖਾਂਦੇ ਫਿਰਦੇ, ਕੋਈ ਨਰੇਗਾ ਦੇ ਮੇਟ ਲਾਉਣ ਦੇ ਪੈਸੇ ਤਾਂ ਨਹੀਂ ਖਾਂਦੇ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਇਹ ਤਾਂ ਸਿਰਫ ਤੇ ਸਿਰਫ ਤਰੱਕੀ ਦੀ ਤੇ ਪੰਜਾਬ ਦੇ ਭਲੇ ਲਈ ਆਏ ਸੀ। ਤੇ ਜਦੋਂ ਗੱਲ ਬੀਬੀਐਮਬੀ ਦੀ ਆਈ, ਜਦੋਂ ਗੱਲ ਪੰਜਾਬ ਦੇ ਪਾਣੀਆਂ ਦੀ ਆਈ, ਤੇ ਮਾਨ ਸਾਹਿਬ ਦਾ ਸਟੈਂਡ ਕਲੀਅਰ ਹੈ ਕਿ ਪੰਜਾਬ ਦੇ ਪਾਣੀਆਂ ਤੇ ਹੱਕ ਪੰਜਾਬ ਦਾ, ਕਿ ਪੰਜਾਬ ਤੇ ਪੰਜਾਬੀਆਂ ਦਾ ਹੱਕ ਹੋਊਗਾ ਤੇ ਪਾਣੀਆਂ ਦਾ ਜਿਹੜਾ ਫੈਸਲਾ ਉਹ ਪੰਜਾਬ ਕਰੂਗਾ।
ਜੀ
ਹਰ ਸਾਲ ਇੱਕ ਕੋਟਾ ਦਿੱਤਾ ਜਾਂਦਾ ਹੈ ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ ਤੇ ਰਾਜਸਥਾਨ ਨੂੰ। ਹਰਿਆਣੇ ਵਾਲਿਆਂ ਨੇ ਆਪਣਾ ਕੋਟਾ ਮੁਕਾ ਲਿਆ। ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੰਜਾਬ ਦੇ ਜਿਹੜੇ ਧੀਆਂ ਪੁੱਤ ਨੇ ਜਾਂ ਜਿਹੜਾ ਪੰਜਾਬ ਦਾ ਪਾਣੀਆਂ ਦਾ ਹੱਕ ਹੈ ਉਹ ਕੱਢ ਕੇ ਅਸੀਂ ਹਰਿਆਣੇ ਨੂੰ ਦੇ ਦਈਏ। ਤੁਸੀਂ ਪਹਿਲੋਂ ਆਪਣਾ ਕੋਟਾ ਤਰੀਕੇ ਨਾਲ ਵਰਤੋ। ਅਸੀਂ ਤਾਂ ਪਾਣੀ ਤਾਂ ਦਈਏ ਨਾ ਜੇ ਸਾਡੇ ਕੋਲ ਵਾਧੂ ਹੋਵੇ। ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਸਮਝੌਤਾ ਹੋਇਆ ਸੀ, ਜਦੋਂ ਪੰਜਾਬ ਹਰਿਆਣਾ ਵੱਖ ਹੋਏ ਸੀ, ਉਸ ਵੇਲੇ ਪਾਣੀਆਂ ਦੇ ਲੈਵਲ ਕੁਛ ਹੋਰ ਸੀ। ਅੱਜ ਪੰਜਾਬ ਦੇ ਪਾਣੀਆਂ ਦੇ ਲੈਵਲ ਕੁਛ ਹੋਰ ਨੇ।
ਜੀ
ਸਾਨੂੰ ਤਾਂ ਹਰੀ ਕ੍ਰਾਂਤੀ ਦੇ ਨਾਂ ਦੇ ਅਧੀਨ ਲਿਆਣ ਕੇ ਸਾਡੇ ਤਾਂ ਪਾਣੀਆਂ ਦਾ ਲੈਵਲ ਆਪ ਇਹਨਾਂ ਥੱਲੇ ਚਲੇ ਗਿਆ।
ਜੀ
ਝੋਨੇ ਦੀ ਫਸਲ ਦੇ ਕੇ ਸਾਨੂੰ ਤਾਂ ਹੁਣ ਚਲੋ ਐਮ ਐਸ ਪੀ ਵੀ ਖੋਹਣ ਨੂੰ ਫਿਰਦੇ ਨੇ। ਪੰਜਾਬ ਨੂੰ ਤਾਂ ਪਹਿਲੋਂ ਇਹਨਾਂ ਸਾਰੇ ਬੰਨੇ ਸਾਨੂੰ ਤਾਂ ਡੋਬਣ ਦੀ ਕੋਸ਼ਿਸ਼ ਕੀਤੀ ਗਈ। ਪਰ ਅੱਜ ਅਸੀਂ ਤੇ ਸਾਡੀ ਜਿਹੜੀ ਹੁਣ ਪੀੜ੍ਹੀ ਹੈ, ਅਸੀਂ ਖੁਸ਼ਕਿਸਮਤ ਹੈ ਕਿ ਸਾਨੂੰ ਇੱਕ ਇਮਾਨਦਾਰ ਲੀਡਰ ਮਿਲਿਆ। ਦੇਖੋ, ਅੱਜ ਇਮਾਨਦਾਰੀ ਜੇ ਕਿਸੇ ਨੇ ਕਮਾਈ ਹੈ ਇਸ ਯੁੱਗ ਦੇ ਵਿੱਚ ਤਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਤੇ ਪੰਜਾਬ ਦੇ ਨਾਲ ਖੜ੍ਹੇ ਨੇ। ਸੋ ਪੰਜਾਬ ਦੇ ਲਈ ਸਟੈਂਡ ਕਲੀਅਰ ਹੈ ਤੇ ਮਾਨ ਸਾਹਿਬ ਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਵੇਖਦਿਆਂ ਹੋਇਆਂ ਅਕਾਲੀ ਕਾਂਗਰਸੀਆਂ ਨੂੰ ਵੀ ਨਾਲ ਆਉਣਾ ਹੀ ਪੈਣਾ ਸੀ।
ਜੀ
ਪਰ ਸੱਚਾਈ ਇਹ ਹੈ ਕਿ ਇਹ ਪਿਓ ਦੇ ਪੁੱਤ ਪੰਜਾਬ ਨੂੰ ਵੇਚ ਚੁੱਕੇ ਨੇ।
ਜੀ
ਅਕਾਲੀ ਦਲ ਇੱਕ ਕਰੋੜ ਰੁਪਈਆ ਲੈ ਕੇ ਔਨ ਰਿਕਾਰਡ ਹੈ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੇ ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਐਸ ਵਾਈ ਐਲ ਨਹਿਰ ਲਈ ਜਗ੍ਹਾ ਦੇਤੀ। ਕਪੂਰੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਣੀ ਇੰਦਰਾ ਗਾਂਧੀ ਨੂੰ ਸੱਦਾ ਪੱਤਰ ਭੇਜਦੇ ਨੇ। ਹਾਂਜੀ, ਸੋ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿੰਨੀ ਵਾਰ ਇਹ ਮੌਕਾ ਹੋਇਆ ਜਦੋਂ ਸੈਂਟਰ ਦੀ ਤੇ ਪੰਜਾਬ ਦੀ ਸਰਕਾਰ ਇੱਕੋ ਪਾਰਟੀਆਂ ਦੀ ਹੋਈ, ਕਾਂਗਰਸ ਵੇਲੇ ਵੀ ਤੇ ਅਕਾਲੀ ਦਲ ਵੇਲੇ ਵੀ। ਇਹਨਾਂ ਦੀ ਨੀਤ ਜਿਹੜੀ ਸੀ ਉਹ ਠੀਕ ਨਹੀਂ ਸੀ। ਇਹ ਪੰਜਾਬ ਦੇ ਵਿੱਚ ਮੁੱਦੇ ਬਣਾ ਕੇ ਰੱਖਣਾ ਚਾਹੁੰਦੇ ਸੀ। ਕੁਛ ਬਾਦਲ ਸਾਹਿਬ ਦੀ ਖੁਦ ਦੀ ਜ਼ਮੀਨ ਜਿਹੜੀ ਉਹ ਬਾਲਾਸਰ ਫਾਰਮ ਕਹਿੰਦੇ ਹਰਿਆਣੇ ਦੇ ਵਿੱਚ, ਨਹਿਰਾਂ ਉੱਧਰ ਨੂੰ ਜਾਂਦੀਆਂ ਸੀ। ਹੁਣ ਫਰਕ ਇਹ ਹੈ, ਨੀਤ ਦਾ ਫਰਕ ਹੈ। ਹੁਣ ਜਿਹੜਾ ਨਹਿਰਾਂ ਨੇ ਉਹ ਆਮ ਲੋਕਾਂ ਦੇ ਖੇਤਾਂ ਨੂੰ ਜਾਂਦੀਆਂ ਨੇ, ਪਾਣੀ ਜਿਹੜਾ ਉਹ ਆਮ ਲੋਕਾਂ ਦੇ ਪੈਲੀਆਂ ਨੂੰ ਜਾਂਦਾ ਹੈ। ਆਮ ਘਰਾਂ ਦੇ ਧੀਆਂ ਪੁੱਤ ਹੁਣ ਕੁਰਸੀਆਂ 'ਤੇ ਬਹਿ ਗਏ ਨੇ। ਹੁਣ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਕਿ ਆਮ ਘਰਾਂ ਦੇ ਧੀਆਂ ਪੁੱਤ ਇੱਥੇ ਕਿਉਂ ਆਣ ਕੇ ਇਹੋ ਜਿਹੇ ਫੈਸਲੇ ਕਿਉਂ ਕਰ ਰਹੇ ਨੇ। ਮਾਣਯੋਗ ਮੁੱਖ ਮੰਤਰੀ ਆਮ ਲੋਕਾਂ ਦੇ ਨਾਲ ਹੈ। ਦੇਖੋ, ਮੁੱਖ ਮੰਤਰੀ ਦਾ ਇੱਕੋ ਧੜਾ ਹੈ, ਉਹ ਪੰਜਾਬ ਦੇ ਲੋਕ ਨੇ ਤੇ ਪੰਜਾਬ ਦੇ ਲੋਕਾਂ ਨਾਲ ਖੜ੍ਹੇ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਹਰਿਆਣਾ ਦੇ ਵਿੱਚ ਵੀ ਚੋਣਾਂ ਆਉਣੀਆਂ, ਉੱਥੇ ਪ੍ਰਚਾਰ ਦੇ ਲਈ ਵੀ ਆਮ ਆਦਮੀ ਪਾਰਟੀ ਨੇ ਜਾਣਾ, ਤਾਂ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਆਗੂਆਂ ਦਾ ਕਹਿਣਾ ਕਿ ਫਿਰ ਆਪਾਂ ਨੂੰ ਵੋਟਾਂ ਦਾ ਡਰ ਨਹੀਂ ਹੈ, ਆਪਾਂ ਨੂੰ ਵੋਟਾਂ ਦਾ ਡਰ ਨਹੀਂ ਹੈ ਕਿ ਆਪਾਂ ਏਡੇ ਸਖਤ ਫੈਸਲੇ ਲੈਣ ਲੱਗੇ, ਜੇ ਕੁਝ ਕਿਊਸਕ ਪਾਣੀ ਛੱਡਦੇ ਹੋ ਸਕਦਾ ਆਪਣੀ ਉੱਥੇ ਸਰਕਾਰ ਬਣ ਜਾਂਦੀ। ਇਸ ਤੇ ਕੀ?
ਅਸੀਂ ਨਾ ਜੀ ਪਹਿਲੋਂ ਪੰਜਾਬ ਦੇ ਪੁੱਤ ਹੈ।
ਜੀ।
ਅਸੀਂ ਹਰਿਆਣੇ ਦਾ ਠੇਕਾ ਨਹੀਂ ਲਿਆ, ਅਸੀਂ ਬਾਕੀ ਕਿਸੇ ਸੂਬੇ ਦਾ ਠੇਕਾ ਨਹੀਂ ਲਿਆ।
ਜੀ ਜੀ
ਅਸੀਂ ਪੰਜਾਬ ਦੇ ਜੰਮੇ ਜਾਏ ਹਾਂ, ਅਸੀਂ ਪੰਜਾਬ ਦੇ ਪੁੱਤ ਹਾਂ ਤੇ ਪੰਜਾਬ ਦੇ ਨਾਲ ਖੜ੍ਹੇ ਹਾਂ।
ਜੀ
ਠੀਕ ਹੈ ਨਾ ਜੀ? ਅਸੀਂ ਪੰਜਾਬ ਦੇ ਵਿੱਚ ਰਹਿਣਾ ਹੈ। ਰਾਜਨੀਤੀ ਚਾਹੇ ਜ਼ਰੂਰ ਅਸੀਂ ਕਰਦੇ ਹਾਂ, ਪਰ ਉਹ ਮੁੱਦਿਆਂ ਦੀ ਕਰਦੇ ਹਾਂ ਤੇ ਪਰ ਰਾਜਨੀਤੀ ਵੀ ਅਸੀਂ ਪੰਜਾਬ ਦੀ ਕਰਦੇ ਹਾਂ। ਪੰਜਾਬ ਦੇ ਨਾਲ ਖੜ੍ਹਨਾ ਹੈ, ਦੂਜੇ ਰਾਜਾਂ ਦੀ ਸਾਨੂੰ ਲੋੜ ਨਹੀਂ। ਹਾਂ, ਕਾਂਗਰਸ ਅਕਾਲੀਆਂ ਨੂੰ ਲੋੜ ਹੋਊਗੀ, ਪਰ ਸਾਨੂੰ ਉਸ ਦੀ ਲੋੜ ਨਹੀਂ। ਪੰਜਾਬ ਦੀ ਜਿੱਥੇ ਗੱਲ ਹੈ, ਫਿਰ ਅਸੀਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪੰਜਾਬ ਦੇ ਲਈ ਖੜ੍ਹੇ ਹਾਂ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਸਾਨੂੰ ਸਮਾਂ ਦੇਣ ਲਈ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਜ਼ਿਲ੍ਹਾ ਤਰਨਤਾਰਨ ਤੋਂ ਯੂਥ ਪ੍ਰਧਾਨ ਅੰਗਦਦੀਪ ਸੋਹਲ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਗੱਲ ਪਾਣੀਆਂ ਦੀ ਹੋਈ ਅਤੇ ਗੱਲ ਦੇਸੀ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਮਜੀਠਾ ਹਲਕਾ ਦੇ ਵਿੱਚ ਕੁਝ ਲੋਕਾਂ ਦੀ ਹੋਈ ਅਤੇ ਜਿਨ੍ਹਾਂ ਦੀ ਮੌਤ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸਿਆਸਤ ਸੋਸ਼ਲ ਮੀਡੀਆ ਤੇ ਸ਼ੁਰੂ ਹੋਈ, ਉਸ ਦਾ ਵੀ ਜਿਹੜਾ ਉਹ ਜਵਾਬ ਦਿੱਤਾ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।